ਸਿਆਲੂ ਦਿਨ ਹੋਣ ਕਰਕੇ ਉਹਨਾਂ ਨੂੰ ਰਾਜੇਵਾਲ ਤੋਂ ਤੁਰਦਿਆਂ ਸ਼ਾਮਾਂ ਈ ਪੈ ਗਈਆਂ। ਪਰ ਅੱਜ ਗੋਪਾਲਾ ਖੁਸ਼ ਬਹੁਤ ਸੀ। ਉਸ ਨੂੰ ਧੁੰਦ ਕਾਰਨ ਰਸਤੇ ਆਉਣ ਵਾਲੇ ਮੁਸ਼ਕਲਾਂ ਦਾ ਵੀ ਫਿਕਰ ਨਹੀਂ ਸੀ। "ਨੇਕ ਸਿਆਂ, ਮੈਂ ਤੇਰਾ ਆਹ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ," ਗੋਪਾਲੇ ਨੇ ਖੁਸ਼ੀ 'ਚ ਨੇਕੇ ਰਾਜੇ ਦਾ ਹੱਥ ਘੁੱਟਦਿਆਂ ਕਿਹਾ। ਉਹ ਦੋਵੇਂ ਲੋਪੋ ਦੇ ਰਾਹ ਪੈ ਗਏ ਤੇ ਘਰ ਪਹੁੰਚਦਿਆਂ ਨੂੰ ਹਨੇਰਾ ਹੋ ਗਿਆ। ਨੰਦੋ ਨੇ ਰੋਟੀ ਫੜਾਈ। ਗੋਪਾਲਾ ਬਿਨਾਂ ਗੱਲ ਕੀਤਿਆਂ ਈ ਖਾ ਕੇ ਪੈ ਗਿਆ। "ਮੈਂ ਰਾਜੇ ਵਾਲੇ ਦਾ ਰਿਸ਼ਤਾ ਪੱਕਾ ਕਰਕੇ ਆਇਆਂ। ਘਰ-ਬਾਰ ਬਹੁਤ ਚੰਗਾ ਏ, ਕਿਸੇ ਚੀਜ਼ ਦਾ ਤੋੜਾ ਨਹੀਂ ਏ ਉਸ ਘਰ ਦੇ ਵਿੱਚ। ਕੰਮਕਾਜੀ ਨੇ ਤੇ ਬਹੁਤ ਭਲੇ ਮਾਨਸ ਬੰਦੇ ਆ। ਸੰਗਰਾਂਦ ਤੋਂ ਅਗਲੇ ਦਿਨ ਬਰਾਤ ਲੈ ਕੇ ਆਉਣਗੇ। ਆਪਦੇ ਘਰ ਦੇ ਜੀਅ ਤੇ ਕੁਝ ਖਾਸ ਰਿਸ਼ਤੇਦਾਰਾਂ ਨੂੰ ਲੈ ਕੇ ਆਉਣਗੇ ਉਹ। ਤੁਸੀਂ ਆਪਦੀ ਤਿਆਰੀ ਕਰ ਲਓ ਜਿਹੜੀ ਕਰਨੀ ਆ, ਫੇਰ ਨਾ ਆਖਿਓ ਦੱਸਿਆ ਨਹੀਂ," ਗੋਪਾਲੇ ਨੇ ਨੰਦੋ ਨੂੰ ਆਪਣਾ ਫੈਸਲਾ ਸੁਣਾਉਂਦਿਆਂ ਆਖਿਆ। "ਕੁਝ ਦਿਨ ਤਾਂ ਹੋਰ ਪਾ ਲੈਂਦੇ ਵਿਆਹ 'ਚ। ਸੰਗਰਾਂਦ ਤਾਂ ਅਗਲੇ ਹਫ਼ਤੇ ਦੀ ਐ। ਇੰਨੇ ਥੋੜ੍ਹੇ ਦਿਨਾਂ 'ਚ ਆਪਾਂ ਵਿਆਹ ਕਿਵੇਂ ਕਰਾਂਗੇ? ਦਾਣਾ ਫੱਕਾ, ਸੀਂਧ ਦਾ ਪੱਤਾ ਤੇ ਹੋਰ ਘਰ ਦਾ ਸਵਾਰਨ ਲਈ ਕੁਝ ਦਿਨ ਤਾਂ ਚਾਹੀਦੇ ਨੇ," ਨੰਦੋ ਨੇ ਆਪਣੀ ਫਿਕਰ ਦੱਸਦਿਆਂ ਗੋਪਾਲੇ ਨੂੰ ਕਿਹਾ। "ਤੁਸੀਂ ਆਪਣਾ ਘਰ-ਬਾਰ ਸਵਾਰ ਲਓ ਤੇ ਆਪਣੇ ਘਰ ਦੇ ਕੰਮ ਦੇਖੋ, ਦੂਜਿਆਂ ਕੰਮਾਂ ਦਾ ਫਿਕਰ ਨਾ ਕਰੋ, ਮੈਂ ਆਪੇ ਸਾਰਾ ਇੰਤਜ਼ਾਮ ਕਰ ਲਾਂਗਾ। ਇਹਦਾ ਕੁਲਹਿਣੀ ਦਾ ਫਾਹਾ ਵੱਢ ਕੇ ਤੇ ਮੈਨੂੰ ਫੇਰ ਈ ਚੈਨ ਆਉਣਾ। ਤੁਸੀਂ ਮਾਵਾਂ ਧੀਆਂ ਨੇ ਮੈਨੂੰ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ," ਗੋਪਾਲੇ ਨੇ ਨੰਦੋ ਅੱਗੇ ਅੱਖਾਂ ਕੱਢਦਿਆਂ ਕਿਹਾ। ਨੰਦੋ ਚੁੱਪ ਹੀ ਰਹੀ ਤੇ ਆਪਣੇ ਕੰਮ ਧੰਦੇ 'ਚ ਲੱਗੀ ਸੋਚਦੀ ਰਹੀ, ਸਾਰੀ ਉਮਰ ਇਸ ਬੰਦੇ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ ਤੇ ਆਪਣੀ ਜਵਾਨੀ ਗਾਲ ਦਿੱਤੀ ਇਸ ਬੰਦੇ ਨਾਲ, ਤੇ ਫਿਰ ਵੀ ਮੈਨੂੰ ਹੀ ਫਟਕਾਰ ਰਿਹਾ ਤੇ ਭੋਰਾ ਕਦਰ ਨਹੀਂ ਪਾਈ ਇਸ ਬੰਦੇ ਨੇ। ਅੱਜ ਇੰਨੀ ਪੁੱਛ ਦੱਸ ਨਹੀਂ ਮੇਰੀ ਕਿ ਮੈਂ ਆਪਣੀ ਧੀ ਦਾ ਵਿਆਹ ਹੀ ਆਪਣੀ ਮਰਜ਼ੀ ਨਾਲ ਕਰ ਲਵਾਂ। ਇਹ ਤਾਂ ਉਸ ਨੂੰ ਕੁਲਹਿਣੀ ਕਹਿ ਸਕਦਾ, ਪਰ ਮੈਂ ਢਿੱਡੋਂ ਕੱਢੀ ਨੂੰ ਕਿਵੇਂ ਮਾੜੀ ਆਖਾਂ? ਔਰਤਾਂ ਜਵਾਕਾਂ ਨੂੰ 9 ਮਹੀਨੇ ਢਿੱਡ 'ਚ ਰੱਖ ਆਪਣੇ ਲਹੂ ਨਾਲ ਸਿੰਜਦੀਆਂ ਨੇ ਤੇ ਜੰਮਣ ਮਗਰੋਂ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦੀਆਂ ਨੇ, ਆਪਣੇ ਆਪ ਨੂੰ ਭੁੱਲ ਜਾਂਦੀਆਂ ਨੇ। ਪਰ ਜਦੋਂ ਜਵਾਕ ਵੱਡੇ ਹੋ ਜਾਂਦੇ ਆ ਤਾਂ ਫਿਰ ਉਹਨਾਂ ਦੀ ਜ਼ਿੰਦਗੀ ਦੇ ਇਹ ਮਾਲਕ ਬਣ ਜਾਂਦੇ ਨੇ। ਹੇ ਰੱਬਾ, ਔਰਤ ਨੂੰ ਤੂੰ ਬਣਾਇਆ ਹੀ ਕਿਉਂ ਸੀਗਾ, ਜਦੋਂ ਸਾਰੀ ਉਮਰ ਸਿਰਫ ਦੁੱਖ ਹੀ ਸਹਿਣੇ ਸੀ? ਮੈਨੂੰ ਤਾਂ ਤੂੰ ਵੀ ਰੱਬਾ ਬੰਦੇ ਦੀ ਜਾਤ ਚੋਂ ਹੀ ਲੱਗਦਾ ਏ, ਜਿਹੜਾ ਔਰਤ ਦੀ ਇੰਨੀ ਮਾੜੀ ਕਿਸਮਤ ਲਿਖੀ ਹੈ ਤੂੰ, ਨੰਦੋ ਨੇ ਰੱਬ ਨੂੰ ਔਰਤ ਦੀ ਮਾੜੀ ਹਾਲਤ ਹੋਣ ਕਰਕੇ ਤਾਅਨੇ ਮਾਰਦਿਆਂ ਕਿਹਾ।
ਘਰ ਵਿੱਚ ਹੁੰਦੀ ਸਾਫ਼-ਸਫ਼ਾਈ ਤੋਂ ਪਰਤਾਪੀ ਨੂੰ ਪਤਾ ਲੱਗ ਗਿਆ ਸੀ ਕਿ ਇਹ ਸਭ ਉਸਦੇ ਅਰਮਾਨਾਂ ਦੀ ਬਲੀ ਦੇਣ ਲਈ ਕੀਤਾ ਜਾ ਰਿਹਾ ਹੈ। ਉਹ ਪਿੰਜਰੇ 'ਚ ਪਈ ਬੁਲਬੁਲ ਵਾਂਗੂ ਅੰਦਰੋਂ ਅੰਦਰ ਹੀ ਤੜਫ ਰਹੀ ਸੀ। ਜਿਹੜਾ ਘਰ ਉਸ ਨੂੰ ਸਵਰਗ ਵਰਗਾ ਲੱਗਦਾ ਸੀ ਤੇ ਕਾਕੇ ਨਾਲ ਵਿਆਹ ਹੋਣ ਸਮੇਂ ਡੋਲੀ ਵਿੱਚ ਬਹਿ ਛੱਡਦਿਆਂ ਆਪਣੇ ਮਾਂ-ਬਾਪ ਦੇ ਗਲ ਲੱਗ ਰੋਣਾ ਸੀ, ਅੱਜ ਉਹੀ ਘਰ ਉਸਦੇ ਸੁਪਨਿਆਂ ਦੀ ਕਤਲਗਾਹ ਬਣ ਚੁੱਕਿਆ ਸੀ। ਉਸਦਾ ਆਪਣਾ ਬਾਪ ਹੀ ਉਸਦੇ ਅਰਮਾਨਾਂ ਦਾ ਕਾਤਲ ਬਣ ਬੈਠਾ ਸੀ। ਉਹ ਸੋਚ ਰਹੀ ਸੀ ਕਿ ਸਾਰੇ ਘਰ ਦੀ ਇੱਜ਼ਤ ਸਿਰਫ਼ ਮੇਰੇ ਨਾਲ ਹੀ ਜੁੜੀ ਹੋਈ ਹੈ, ਜੋ ਮੇਰੇ ਆਪਣੇ ਪਸੰਦ ਦੇ ਇਨਸਾਨ ਨਾਲ ਵਿਆਹ ਕਰਾਉਣ ਨਾਲ ਇਹ ਖਰਾਬ ਹੁੰਦੀ ਹੈ। ਜੇ ਮੈਂ ਇਹਨਾਂ ਦੀ ਪਸੰਦ ਦੇ ਇਨਸਾਨ ਨਾਲ ਵਿਆਹ ਕਰਾ ਕੇ ਸਾਰੀ ਉਮਰ ਦੁੱਖ ਕੱਟਦੀ ਰਹਾਂ ਤਾਂ ਇਹਨਾਂ ਦੀ ਇੱਜ਼ਤ ਨੂੰ ਚਾਰ ਚੰਨ ਲੱਗ ਜਾਂਦੇ ਨੇ। ਇਹਨਾਂ ਲੋਕਾਂ ਨੂੰ ਆਪਣੇ ਬੱਚਿਆਂ ਨਾਲੋਂ ਆਪਣੀ ਇੱਜ਼ਤ ਜ਼ਿਆਦਾ ਪਿਆਰੀ ਹੈ। ਹੇ ਵਾਹਿਗੁਰੂ, ਜਾਂ ਤਾਂ ਇਸ ਜਹਾਨ ਨੂੰ ਸੋਹਣਾ ਤੇ ਜਿਉਣ ਯੋਗ ਬਣਾ ਦੇ, ਜਿੱਥੇ ਔਰਤ ਨੂੰ ਵੀ ਖੁੱਲ੍ਹ ਕੇ ਸਾਹ ਲੈਣ ਤੇ ਆਪਣੀਆਂ ਸੱਧਰਾਂ ਅਰਮਾਨਾਂ ਨੂੰ ਪੂਰੀ ਕਰਦੀ ਹੋਵੇ, ਆਜ਼ਾਦੀ ਨਾਲ ਜੀ ਸਕੇ, ਨਹੀਂ ਤਾਂ ਇਸ ਜਹਾਨ 'ਤੇ ਔਰਤ ਦਾ ਜੰਮਣਾ ਹੀ ਬੰਦ ਕਰ ਦੇ। ਆਪਣੇ ਮਾਹੀ ਦੇ ਵਿਛੋੜੇ 'ਚ ਹੌਂਕੇ ਲੈਂਦੀ ਪਰਤਾਪੀ ਨੇ ਪਰਮਾਤਮਾ ਅੱਗੇ ਹੱਥ ਜੋੜਦਿਆਂ ਕਿਹਾ। ਉੱਧਰ ਕਾਕਾ ਆਪਣੀ ਹਵੇਲੀ 'ਚ ਕੁਝ ਪਰੇਸ਼ਾਨੀ ਵਿੱਚ ਬੈਠਾ ਸੀ, ਜਦੋਂ ਗੁੱਜਰ ਨੇ ਜਾ ਕੇ ਦੱਸਿਆ, ਛੋਟੇ ਵੀਰ, ਅੱਜ ਤੋਂ ਚੌਥੇ ਦਿਨ ਨੂੰ ਰਾਜੇਵਾਲ ਤੋਂ ਬਰਾਤ ਆਊਗੀ ਪਰਤਾਪੀ ਨੂੰ ਵਿਆਹੁਣ ਲਈ ਲੋਪੋ 'ਚੋਂ। 25-30 ਬੰਦੇ ਹੋਣਗੇ ਸਾਰੇ। ਮੈਂ ਸਾਰਾ ਕੁਝ ਪਤਾ ਕਰ ਆਇਆਂ। ਸਰਦਾਰ ਜੀ ਤੁਹਾਨੂੰ ਬਾਬਿਆਂ ਨੇ ਯਾਦ ਕੀਤਾ। ਸੱਭੋ ਨੇ ਕਾਕੇ ਨੂੰ ਮੋਹਣੇ ਦਾ ਸੁਨੇਹਾ ਦਿੰਦਿਆਂ ਆਖਿਆ, ਗੁੱਜਰਾ, ਵੱਡਾ ਵੀਰ ਬਣ ਕੇ ਮੈਨੂੰ ਸਾਰੀ ਖ਼ਬਰਸਾਰ ਦਿੰਦਾ ਰਹੀਂ ਤੇ ਕੱਲ੍ਹ ਨੂੰ ਜਲਦੀ ਆ ਜਾਈਂ ਹਵੇਲੀ ਨੂੰ। ਆਪਾਂ ਕੁਝ ਖਾਸ ਬੰਦਿਆਂ ਕੋਲੇ ਜਾ ਕੇ ਆਉਣਾ। ਹੁਣ ਤੂੰ ਜਾ, ਸੱਭੋ ਹੋਣਾਂ ਨਾਲ ਖਾ ਪੀ ਲੈ, ਮੈਂ ਸਵੇਰੇ ਮਿਲਦਾ ਤੈਨੂੰ, ਕਾਕੇ ਨੇ ਗੁੱਜਰ ਨੂੰ ਆਖਿਆ ਤੇ ਆਪ ਮੋਹਣੇ ਨੂੰ ਮਿਲਣ ਤੁਰ ਪਿਆ, ਜੋ ਕਈ ਦਿਨਾਂ ਤੋਂ ਪੁਲਿਸ ਦੇ ਡਰੋਂ ਰੂਪੋਸ਼ ਹੋਇਆ ਹਵੇਲੀ ਵਿੱਚ ਲੁਕਿਆ ਬੈਠਾ ਸੀਗਾ। ਉਹ ਕੀ ਗੱਲ ਬਾਈ, ਬੜਾ ਉਦਾਸ ਜਿਹਾ ਲੱਗਦਾ? ਮੋਹਣੇ ਨੇ ਸਭ ਕੁਝ ਜਾਣਦੇ ਹੋਏ ਕਾਕੇ ਦੇ ਮੂੰਹੋਂ ਸੁਣ ਲਈ ਆਖਿਆ। ਉਹ ਕੁਝ ਨਹੀਂ ਯਾਰ, ਫਿਰ ਲੋਕ ਕਹਿੰਦੇ ਕਿ ਵੱਡਿਆਂ ਘਰਾਂ ਦੇ ਮੁੰਡੇ ਮਾੜੇ ਤੇ ਵਿਗੜੇ ਨੇ, ਪਰ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਮੈਂ ਕੋਈ ਮਾੜਾ ਕੰਮ ਨਾ ਕਰਾਂ ਤੇ ਆਪਣੀ ਰੂਹੇ ਰਵਾਂ ਪਰਤਾਪੀ ਨਾਲ ਸੁੱਖ ਆਰਾਮ ਦੀ ਜ਼ਿੰਦਗੀ ਬਤੀਤ ਕਰਾਂ, ਪਰ ਮੇਰੀ ਨਿਮਰਤਾ ਤੇ ਅਛਾਈ ਕਿਸੇ ਕੰਮ ਨਾ ਆਈ। ਦੋ ਕੌਡੀ ਦਾ ਸੁਨਿਆਰਾ ਆਪਣੀ ਇੱਜ਼ਤ ਨੂੰ ਮੇਰੀ ਇੱਜ਼ਤ ਨਾਲੋਂ ਵੱਡੀ ਸਮਝਣ ਦੀ ਗਲਤੀ ਕਰ ਰਿਹਾ। ਮੇਰੀ ਚੁੱਪ ਨੂੰ ਮੇਰੀ ਕਮਜ਼ੋਰੀ ਸਮਝਣ ਦੀ ਭੁੱਲ ਕਰ ਰਿਹਾ ਉਹ। ਮੈਂ ਚਾਹੁੰਦਾ ਸੀ ਕਿ ਪਿਆਰ ਨਾਲ ਆਪਣੀ ਧੀ ਦਾ ਰਿਸ਼ਤਾ ਮੇਰੇ ਨਾਲ ਕਰ ਦੇਵੇ, ਇਸ ਤਰ੍ਹਾਂ ਦੋਵੇਂ ਘਰਾਂ ਦੀ ਇੱਜ਼ਤ ਵੀ ਬਣੀ ਰਹਿੰਦੀ। ਪਰ ਕਮੀਨ ਜਾਤ ਨੂੰ ਇੱਜ਼ਤ ਹਜ਼ਮ ਨਹੀਂ ਆਈ। ਹੁਣ ਮੈਨੂੰ ਮਰਦੇ ਨੂੰ ਕੋਈ ਅੱਕ ਚੱਬਣਾ ਈ ਪੈਣਾ। ਬੱਸ ਏਸੇ ਉਧੇੜ-ਬੁਣ 'ਚ ਈ ਪਰੇਸ਼ਾਨ ਆਂ ਯਾਰ।" ਕਾਕੇ ਨੇ ਮੋਹਣੇ ਨਾਮਧਾਰੀ ਨੂੰ ਸਾਰੀ ਗੱਲ ਦੱਸਦਿਆਂ ਆਖਿਆ। "ਓ ਬੱਲੇ ਸਰਦਾਰਾ, ਇੱਕ ਪਾਸੇ ਤਾਂ ਮੈਨੂੰ ਵੱਡਾ ਭਰਾ ਸਮਝਦਾ ਐਂ ਤੇ ਮੇਰੇ ਕੋਲੋਂ ਈ ਆਪਣੀਆਂ ਪਰੇਸ਼ਾਨੀਆਂ ਲੁਕੋ ਕੇ ਰੱਖਦਾ ਐਂ। ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਮੈਨੂੰ ਪਰਾਇਆ ਈ ਸਮਝਿਆ ਨਾ ਫਿਰ, ਜੋ ਤੂੰ ਮੈਨੂੰ ਇੱਕ ਵਾਰ ਦੱਸਣਾ ਵੀ ਮੁਨਾਸਬ ਨਹੀਂ ਸਮਝਿਆ?" ਮੋਹਣੇ ਨੇ ਕਾਕੇ ਨੂੰ ਗੁੱਸੇ ਨਾਲ ਆਖਿਆ। "ਓ ਨਹੀਂ ਵੱਡੇ ਭਾਈ, ਐਸੀ ਕੋਈ ਗੱਲ ਨਹੀਂ ਯਾਰ। ਤੁਸੀਂ ਦੇਸ਼ ਤੇ ਮਜ਼ਲੂਮਾਂ ਲਈ ਲੜ ਰਹੇ ਓ ਬਾਬਿਓ। ਬਿਨਾਂ ਕਿਸੇ ਲਾਲਚ ਤੋਂ ਆਪਣੀਆਂ ਜਾਨਾਂ ਦੇਸ਼ ਲਈ ਵਾਰ ਰਹੇ ਓ। ਮੈਂ ਕਿਹੜੇ ਮੂੰਹ ਨਾਲ ਤੈਨੂੰ ਕਹਿੰਦਾ ਕਿ ਚੱਲ ਆਪਾਂ ਕਿਸੇ ਦੇ ਘਰ ਲੁੱਟਣ ਚੱਲੀਏ। ਮੈਂ ਤੁਹਾਡਾ ਦਿਲੋਂ ਸਤਿਕਾਰ ਕਰਦਾਂ ਮੋਹਣੇ ਵੀਰ।" ਕਾਕੇ ਨੇ ਆਪਣੇ ਦਿਲ ਦੀ ਗੱਲ ਦੱਸਦਿਆਂ ਦੋਵੇਂ ਹੱਥ ਜੋੜੇ ਮੋਹਣੇ ਸਾਹਮਣੇ। "ਅਗਰ ਤੂੰ ਮੇਰੀ ਮਦਦ ਕਰਨੀ ਚਾਹੁੰਨਾ ਐਂ ਤਾਂ ਮੈਨੂੰ ਹਥਿਆਰਾਂ ਦੀ ਜ਼ਰੂਰਤ ਐ। ਜੇ ਹੋ ਸਕੇ ਤਾਂ ਮੇਰਾ ਇਹ ਕੰਮ ਕਰ ਦਿਓ ਬਈ। ਤੇਰਾ ਅਹਿਸਾਨ ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲਾਂਗਾ। ਹੋਰ ਸਭ ਨਾਲ ਤਾਂ ਮੈਂ ਆਪੇ ਈ ਨਿਪਟ ਲੂੰਗਾ।" ਕਾਕੇ ਨੇ ਮੋਹਣੇ ਨੂੰ ਪਿਆਰ ਨਾਲ ਜੱਫੀ ਪਾਉਂਦਿਆਂ ਕਿਹਾ। "ਓ ਛੋਟੇ ਵੀਰ, ਸਮਝ ਲੈ ਤੇਰਾ ਕੰਮ ਹੋ ਗਿਆ। ਤੂੰ ਕਿਸੇ ਗੱਲ ਦਾ ਫਿਕਰ ਈ ਨਾ ਕਰ। ਤੇਰਾ ਬਾਈ ਸਭ ਬੰਦੋਬਸਤ ਕਰ ਦੇਗਾ। ਪਰ ਇੱਕ ਗੱਲ ਤੈਨੂੰ ਵੀ ਮੇਰੀ ਮੰਨਣੀ ਪੈਣੀ ਆ। ਇਸ ਕੰਮ 'ਚ ਮੈਂ ਵੀ ਤੇਰੇ ਨਾਲ ਚੱਲਾਂਗਾ। ਮੈਂ ਸਾਰਾ ਕੁਝ ਸੋਚ ਲਿਆ। ਮੈਂ ਭੇਸ ਬਦਲ ਕੇ ਤੇਰੇ ਨਾਲ ਜਾਵਾਂਗਾ, ਜਿਸ ਕਰਕੇ ਮੈਨੂੰ ਕੋਈ ਨਹੀਂ ਸਿਆਣ ਸਕੇਗਾ। ਦੋ ਵਿਛੜੇ ਪ੍ਰੇਮੀਆਂ ਨੂੰ ਮਿਲਾਉਣਾ ਵੀ ਪੁੰਨ ਦਾ ਈ ਕੰਮ ਹੁੰਦਾ ਐ।" ਮੋਹਣੇ ਨੇ ਹੱਸਦੇ ਹੋਏ ਕਾਕੇ ਨੂੰ ਕਿਹਾ ਤੇ ਮੋਹਣਾ ਤੇ ਉਹਦੇ ਨਾਲ ਦਾ ਸਾਥੀ ਘੋੜੇ ਲੈ ਕੇ ਹਵੇਲੀਓਂ ਬਾਹਰ ਨਿਕਲ ਗਏ, ਕਾਕੇ ਲਈ ਬੰਦੇ ਖਾਣੀਆਂ ਦਾ ਬੰਦੋਬਸਤ ਕਰਨ ਲਈ, ਜਿਸ ਦਾ ਸਿਰਫ਼ ਮੋਹਣੇ ਨੂੰ ਹੀ ਪਤਾ ਸੀ, ਕਿਉਂਕਿ ਪੁਲਿਸ ਤੋਂ ਲੁੱਟਿਆ ਬਹੁਤ ਸਾਰਾ ਅਸਲਾ ਉਸਨੇ ਕਿਤੇ ਲੁਕੋ ਕੇ ਰੱਖਿਆ ਸੀ। ਕੁਝ ਹੀ ਦਿਨਾਂ 'ਚ ਸਾਰਾ ਘਰ ਲਿੱਪ-ਪੋਚ ਦਿੱਤਾ ਗਿਆ ਸੀ। ਸਾਰਾ ਦਿਨ ਘਰ 'ਚ ਲੋਕਾਂ ਦੀ ਆਵਾਜਾਈ ਲੱਗੀ ਰਹਿੰਦੀ। ਕਿਤੇ ਕੋਈ ਸੀਧਾ ਪੱਤਾ ਛੱਡਣ ਆ ਜਾਂਦਾ ਤੇ ਕੋਈ ਕੋਈ ਲੱਕੜ ਕੋਲਾ ਆਦਿ ਛੱਡਣ ਆ ਜਾਂਦਾ। ਗੋਪਾਲੇ ਨੇ ਪਤਾ ਨਹੀਂ ਕਿੱਥੋਂ ਤੇ ਕਿਵੇਂ ਸਾਰਾ ਇੰਤਜ਼ਾਮ ਕਰ ਲਿਆ ਸੀ। ਰਾਜੇਵਾਲ ਨੂੰ ਸਾਹੇ ਚਿੱਠੀ ਭੇਜੀ ਜਾ ਚੁੱਕੀ ਸੀ ਤੇ ਨੇਕੇ ਰਾਜੇ ਨੇ ਹੋਰ ਵੀ ਸਾਰੀਆਂ ਰਿਸ਼ਤੇਦਾਰੀਆਂ 'ਚ ਵਿਆਹ ਦੀਆਂ ਗੰਢਾਂ ਪਹੁੰਚਾਉਣੀਆਂ ਕਰ ਦਿੱਤੀਆਂ ਸੀ। "ਰਾਜਿਆ, ਕੱਲ੍ਹ ਨੂੰ ਸਵੇਰੇ ਸਵਖ਼ਤੇ ਆ ਜਾਈਂ ਤੂੰ, ਕਿਉਂਕਿ ਅੱਜ ਤਾਂ ਸ਼ੀਰਨੀ ਵੀ ਬਣਾਈ ਆ ਹਲਵਾਈਆਂ ਨੇ, ਬਾਕੀ ਦਾ ਕੰਮ ਸਵੇਰੇ ਸਵਖ਼ਤੇ ਆ ਕੇ ਕਰਨਗੇ। ਮੈਨੂੰ ਮੰਗਤ ਹਲਵਾਈ ਕਹਿ ਕੇ ਗਿਆ ਸੀ। ਮੁੰਡਿਓ, ਤੁਸੀਂ ਵੀ ਟਾਈਮ ਨਾਲ ਆ ਜਿਓ।" ਗੋਪਾਲੇ, ਨੇਕੇ ਰਾਜੇ ਤੇ ਕੋਲ ਖੜ੍ਹੇ ਆਪਦੇ ਸਕੇ ਘਰਾਂ ਦੇ ਮੁੰਡਿਆਂ ਨੂੰ ਆਖਿਆ।
ਤੇ ਉਹ ਹਾਂਜੀ ਕਹਿੰਦੇ ਹੋਏ ਘਰਾਂ ਨੂੰ ਚਲੇ ਗਏ। ਸਵੇਰੇ ਗੁਰੂ ਘਰੋਂ ਪਾਠੀ ਨੇ ਵਾਕ ਲਿਆ ਤਾਂ ਠੰਡ ਤੇ ਧੀ ਦੇ ਫਿਕਰ 'ਚ ਸਾਰਾ ਦਿਨ ਚੱਲਦੀ ਕਸ਼ਮਕਸ਼ ਕਾਰਨ ਖਿੰਡੇ ਪੁੰਡੇ ਸਰੀਰ ਨੂੰ ਇਕੱਠਿਆਂ ਕਰਦੀ ਨੰਦ ਕੌਰ ਨੇ ਉੱਠ ਕੇ ਵਾਹਿਗੁਰੂ ਦਾ ਨਾਮ ਲਿਆ। ਰਾਤ ਦੀ ਚੁੱਲ੍ਹੇ ਵਿੱਚ ਦੱਬ ਕੇ ਰੱਖੀ ਅੰਗਿਆਰੀ ਨਾਲ ਅੱਗ ਮਚਾ ਕੇ ਚਾਹ ਬਣਾਈ ਤੇ ਪੀਣ ਹੀ ਲੱਗੀ ਸੀ। ਪਹਿਲਾਂ ਨੇਕ ਨੇ ਉਹਦੀ ਘਰਵਾਲੀ ਭਜਨੋ ਤੇ ਉਹਨਾਂ ਦੇ ਪਿੱਛੇ ਹੀ ਮੰਗਤ ਰਾਮ ਹਲਵਾਈ ਤੇ ਉਹਦੇ ਨਾਲ ਤਿੰਨ ਚਾਰ ਜਣੇ ਹੋਰ ਆ ਗਏ। "ਨੀ ਭਜਨੋ, ਚਾਹ ਪੀ ਲਓ ਪਹਿਲਾਂ, ਨਾਲੇ ਭਾਈ ਜੀ ਹੋਣਾਂ ਨੂੰ ਵੀ ਦੇ ਦੇ ਜਾ ਕੇ," ਨੰਦੋ ਨੇ ਨੇਕੇ ਦੀ ਘਰਵਾਲੀ ਭਜਨੋ ਨੂੰ ਆਖਿਆ। ਸਾਰਿਆਂ ਨੂੰ ਚਾਹ ਪਾ ਕੇ ਫੜਾਉਣ ਤੋਂ ਬਾਅਦ ਭਜਨੋ ਨੇ ਆਪਣੇ ਵਾਸਤੇ ਬਾਟੀ 'ਚ ਪਾ ਲਈ ਤੇ ਨੰਦੋ ਕੋਲੋਂ ਚੁੱਲ੍ਹੇ ਮੂਹਰੇ ਬੈਠ ਪੀਣ ਲੱਗੀ। "ਨੀ ਭੈਣੇ, ਅੱਜ ਤਾਂ ਠੰਡ ਬਾਹਲੀ ਆ, ਹੱਥ ਲਹਿ ਕੇ ਡਿੱਗਣ ਵਾਲੇ ਹੋਏ ਪਏ ਨੇ ਮੇਰੇ ਤਾਂ," ਭਜਨੋ ਨੇ ਅੱਗ ਸੇਕਦਿਆਂ ਨੰਦੋ ਨੂੰ ਆਖਿਆ। ਜਿਵੇਂ-ਜਿਵੇਂ ਦਿਨ ਚੜ੍ਹਦਾ ਗਿਆ, ਉਵੇਂ-ਉਵੇਂ ਠੰਡ ਕੁਝ ਘਟਦੀ ਗਈ। ਆਉਣ ਜਾਣ ਵਾਲਿਆਂ ਦਾ ਤਾਂ ਤਾਂਤਾ ਲੱਗਦਾ ਗਿਆ। ਕੜਾਹੀਆਂ 'ਚ ਮੱਚਦੇ ਘਿਓ ਦੀ ਮਹਿਕ ਸਾਰੇ ਵਾਤਾਵਰਨ 'ਚ ਫੈਲ ਰਹੀ ਸੀ। ਸਾਰੇ ਖੁਸ਼ੀਆਂ 'ਚ ਇੱਧਰ-ਉੱਧਰ ਫਿਰਦੇ ਕੰਮ 'ਚ ਇੱਕ ਦੂਸਰੇ ਦਾ ਹੱਥ ਵਟਾ ਰਹੇ ਸਨ। ਪਰ ਪ੍ਰਤਾਪੀ ਨੇ ਸਵੇਰ ਦੀ ਚਾਹ ਤੋਂ ਬਿਨਾਂ ਕੁਝ ਵੀ ਨਹੀਂ ਖਾਧਾ ਪੀਤਾ। ਉਦਾਸ ਆਪਣੇ ਕਮਰੇ 'ਚ ਬੈਠੀ ਆਪਣੇ ਹੀ ਅਰਮਾਨਾਂ ਦੀ ਬਲਦੀ ਚਿਤਾ ਵੇਖ ਰਹੀ ਸੀ, ਜਿਸ ਨੂੰ ਆਪਣਿਆਂ ਵੱਲੋਂ ਹੀ ਸਜਾਇਆ ਜਾ ਰਿਹਾ ਸੀ। "ਆ ਲੈ ਪੁੱਤ, ਦੋ ਬੁਰਕੀਆਂ ਰੋਟੀ ਖਾ ਲੈ," ਆਪਣੀ ਭੁੱਖੀ ਤਿਹਾਈ ਬੈਠੀ ਮਾਸੂਮ ਬੇਟੀ ਨੂੰ ਵੇਖਿਆ, ਜਿਸ ਦਾ ਹੋਰ ਕਿਸੇ ਨੂੰ ਸ਼ਾਇਦ ਖਿਆਲ ਹੀ ਨਹੀਂ ਸੀ, ਪਰ ਮਾਂ ਤਾਂ ਆਖਰ ਮਾਂ ਹੀ ਹੁੰਦੀ ਹੈ ਨਾ। ਮਾਂ ਦੇ ਬੋਲਣ ਨਾਲ ਪ੍ਰਤਾਪੀ ਦੀਆਂ ਸੋਚਾਂ ਦੀ ਲੜੀ ਟੁੱਟੀ ਤੇ ਮਾਂ ਨੂੰ ਵੇਖ ਕੇ ਉਸ ਦੀਆਂ ਅੱਖਾਂ 'ਚ ਅੱਥਰੂ ਭਰ ਆਏ। "ਨਾ ਮੇਰੀ ਧੀ, ਰੋਣਾ ਨਹੀਂ, ਵਾਹਿਗੁਰੂ ਤੇ ਭਰੋਸਾ ਰੱਖ, ਉਹ ਜੋ ਹੀ ਕਰੇਗਾ, ਸਭ ਠੀਕ ਹੀ ਕਰੇਗਾ," ਨੰਦੋ ਨੇ ਪ੍ਰਤਾਪੀ ਨੂੰ ਹਿੱਕ ਨਾਲ ਲਾ ਦਿਲਾਸਾ ਦਿੰਦੇ ਹੋਏ ਕਿਹਾ ਤੇ ਪਿਆਰ ਨਾਲ ਆਪਣੀ ਬੇਟੀ ਨੂੰ ਰੋਟੀ ਖੁਆਈ। ਨੰਦੋ ਕੁੜੀ ਦੇ ਬਾਹਰ ਨੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੰਬੀਹੇ ਨੂੰ ਪੈ ਗਈ ਰਾਤ ਨੀ ਬੰਬੀਹਾ ਬੋਲੇ। ਗੋਪਾਲੇ ਦੀ ਭੈਣ ਦਾ ਯਾਰ ਨੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਖੀਰੇ, ਨੀ ਆ ਜਾ ਭੈਣੇ ਸਰਦਲ ਤੇ, ਤੇਲ ਚੁੰਨੀ ਆਏ ਨੇ ਤੇਰੇ ਵੀਰੇ, ਨੀ ਆ ਜਾ ਭੈਣੇ ਸਰਦਲ ਤੇ। ਨੰਦੋ ਸਮਝ ਗਈ ਸੀ ਕਿ ਨਾਨਕਾ ਮੇਲ ਆ ਚੁੱਕਿਆ ਹੈ। ਉਹ ਉੱਠ ਕੇ ਬਾਹਰ ਆਈ ਤਾਂ ਸਾਰਾ ਨਾਨਕਾ ਮੇਲ ਦਰਵਾਜ਼ੇ ਵਿੱਚ ਖੜ੍ਹਾ ਸੀ।
ਤੇ ਉਸ ਦੀਆਂ ਆਂਢਣਾਂ ਗੁਆਂਢਣਾਂ ਤੇ ਭਜਨੋਂ ਨੈਣ ਸਰ੍ਹੋਂ ਦਾ ਤੇਲ ਲੈ ਕੇ ਉਹਨਾਂ ਦੇ ਸਵਾਗਤ ਨੂੰ ਦਰਵਾਜ਼ੇ 'ਤੇ ਗਈਆਂ। ਨਾਨਕਾ ਮੇਲ ਦਾ ਮੂੰਹ ਮਿੱਠਾ ਕਰਾ ਕੇ ਤੇ ਉਹਨਾਂ ਸਾਰਿਆਂ ਨੂੰ ਸ਼ਗਨ ਦੇ ਬਰੂਹਾਂ 'ਤੇ ਤੇਲ ਚੋਣ ਤੋਂ ਬਾਅਦ ਨਾਨਕਿਆਂ ਵੱਲੋਂ ਭਜਨ ਨੂੰ ਲਾਗ ਦਿੰਦਿਆਂ ਸਾਰਾ ਮੇਲ ਅੰਦਰ ਲੰਘ ਆਇਆ। ਨਾਨਕੀਆਂ ਹਜੇ ਖੜ੍ਹੀਆਂ ਹੀ ਸਨ ਕਿ ਦਾਦਕੀਆਂ ਨੇ ਅੱਗਿਓਂ ਸਿੱਠਣੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਛੱਜ ਓਹਲੇ ਛਾਨਣੀ, ਪਰਾਤ ਓਹਲੇ ਡੋਈ ਨੀ, ਨਾਨਕਿਆਂ ਦਾ ਮੇਲ ਆਇਆ, ਚੱਜ ਦੀ ਨਾ ਕੋਈ ਨੀ। ਛੱਜ ਓਹਲੇ ਛਾਨਣੀ, ਪਰਾਤ ਓਹਲੇ ਰੋਟੀਆਂ, ਨਾਨਕਿਆਂ ਦਾ ਮੇਲ ਆਇਆ, ਸਭੇ ਰੰਨਾਂ ਮੋਟੀਆਂ। ਸਾਰੀਆਂ ਨਾਨਕੀਆਂ ਨੇ ਹੱਸਦੀਆਂ ਹੋਇਆਂ ਨੇ ਆਪਣੇ ਵੱਲੋਂ ਪਿਆਰ ਨਾਲ ਨਹੋਰਾ ਮਾਰਦਿਆਂ ਜਵਾਬ ਦਿੱਤਾ। ਸਾਨੂੰ ਆਇਆਂ ਨੂੰ ਮੰਜੀਆਂ ਨਾ ਡਾਹੀਆਂ ਨੀ, ਅਸੀਂ ਕਾਹਨੂੰ ਆਉਣਾ ਸੀ। ਸਾਨੂੰ ਆਇਆਂ ਨੂੰ ਚਾਹ ਪਾਣੀ ਨਾ ਪੁੱਛਿਆ ਨੀ, ਨੀ ਅਸੀਂ ਕਾਹਨੂੰ ਆਉਣਾ ਸੀ। ਅੱਗੋਂ ਦਾਦਕਿਆਂ ਨੇ ਉਹਨਾਂ ਨੂੰ ਜਵਾਬ ਦਿੰਦਿਆਂ ਪਿਆਰ ਨਾਲ ਕਿਹਾ, ਤੁਹਾਨੂੰ ਆਇਆਂ ਨੂੰ ਪਲੰਘ ਰੰਗੀਲੇ ਨੀ, ਤੁਹਾਨੂੰ ਆਇਆਂ ਨੂੰ ਪਲੰਘ ਰੰਗੀਲੇ ਨੀ, ਆਓ ਜੀ ਆਇਆਂ ਨੂੰ। ਤੁਹਾਨੂੰ ਆਇਆਂ ਨੂੰ ਲੇਪ ਤਲਾਈਆਂ ਨੀ, ਆਓ ਜੀ ਆਇਆਂ ਨੂੰ। ਤੁਹਾਨੂੰ ਆਇਆਂ ਨੂੰ ਦੁੱਧ ਦੇ ਛੰਨੇ ਨੀ, ਆਓ ਜੀ ਆਇਆਂ ਨੂੰ। ਸਾਰੀਆਂ ਨਾਨਕੀਆਂ ਨੂੰ ਪਿਆਰ ਨਾਲ ਬਿਠਾਇਆ ਤੇ ਚਾਹ ਪਾਣੀ ਪਿਆਇਆ ਗਿਆ, ਪਰ ਨਾਨਕੀਆਂ ਦਾਦਕਿਆਂ ਦੇ ਅੰਦਰ ਇੱਕ ਦੂਜੇ ਨੂੰ ਸਿੱਠਣੀਆਂ 'ਚ ਨੀਵਾਂ ਦਿਖਾਉਣ ਦੀ ਕਸ਼ਮਕਸ਼ ਚੱਲ ਰਹੀ ਸੀ, ਕਿਉਂਕਿ ਇਸ ਕੰਮ ਲਈ ਕੁਝ ਚੋਣਵੀਆਂ ਔਰਤਾਂ ਨੂੰ ਨਾਨਕਾ ਮੇਲ ਵਿੱਚ ਲਿਆਂਦਾ ਗਿਆ ਸੀ, ਜੋ ਮੌਕੇ ਮੁਤਾਬਕ ਹੇਰਵੇ ਤੇ ਸਿੱਠਣੀਆਂ ਜਾਣਦੀਆਂ ਸਨ ਤੇ ਨਾਨਕਿਆਂ ਦੀ ਵਿਆਹ ਦੇ ਵਿੱਚ ਪਿੱਠ ਨਹੀਂ ਲੱਗਣ ਦਿੰਦੀਆਂ। ਪਰ ਉੱਧਰੋਂ ਦਾਦਕਿਆਂ ਨੇ ਵੀ ਮੁਕਾਬਲਾ ਕਰਨ ਲਈ ਪੂਰਾ ਇੰਤਜ਼ਾਮ ਕੀਤਾ ਹੋਇਆ। ਇਹ ਮੁਕਾਬਲਾ ਰੁਕ-ਰੁਕ ਕੇ ਸਾਰੇ ਵਿਆਹ ਵਿੱਚ ਹੀ ਚੱਲਦਾ ਰਹਿਣਾ ਸੀ, ਜੋ ਨਾਨਕਿਆਂ ਦੇ ਆਉਣ ਨਾਲ ਸ਼ੁਰੂ ਹੋ ਚੁੱਕਿਆ ਸੀ। ਵਿਆਹ ਵਿੱਚ ਕਿਸੇ ਨੂੰ ਬਖਸ਼ਿਆ ਨਹੀਂ ਸੀ ਜਾਣਾ, ਭਾਵੇਂ ਉਹ ਕਿਸੇ ਪਾਸਿਓਂ ਵੀ ਵਿਆਹ ਵਿੱਚ ਸ਼ਾਮਿਲ ਹੋਇਆ ਹੋਵੇ। ਉੱਧਰ ਰੂਪਾਲੋਵਿਚ ਕਾਕਾ ਗੁੱਜਰ ਨੂੰ ਕਿਸੇ ਪਾਸੇ ਭੇਜਣ ਲਈ ਦਿਸ਼ਾ ਨਿਰਦੇਸ਼ ਦੇ ਰਿਹਾ ਸੀ। "ਗੁੱਜਰਾ, ਤੂੰ ਐਂ ਕਰ ਬਾਈ ਬਣ ਕੇ, ਜਿਹੜੇ ਆਪਣੇ ਯਾਰ ਬੇਲੀ ਆ ਨਾ, ਉਹਨਾਂ ਨੂੰ ਸੁਨੇਹਾ ਲਾ ਕੇ ਆ ਕਿ ਕੱਲ੍ਹ ਨੂੰ ਸਵੇਰੇ ਹਵੇਲੀ ਪਹੁੰਚ ਜਾਣ। ਆਹ ਲੈ ਕੁਝ ਪੈਸੇ ਲੈ ਜਾ ਤੂੰ, ਜੇ ਹੋਰ ਲੋੜ ਪਈ ਤਾਂ ਦੱਸ ਦੀਂ ਮੈਨੂੰ, ਪਰ ਕੰਮ ਫਤਿਹ ਕਰਕੇ ਮੁੜੀਂ।"
ਤੇ ਧਕੇਲਿਆਂ ਵਾਲੇ ਜੌਹਲਾਂ ਕੋਲ ਜ਼ਰੂਰ ਜਾ ਕੇ ਆਈਂ ਤੂੰ ਹੁਣ। ਉਹ ਯਾਰਾਂ ਦੇ ਯਾਰ ਆ, ਬੱਸ ਮੇਰਾ ਨਾਂ ਲੈ ਦੀਂ ਕਿਲ੍ਹੇ ਵਾਲਿਆਂ ਦੇ ਘਰੇ ਜਾ ਕੇ, ਉਹ ਆਪਣੀ ਮਦਦ ਜ਼ਰੂਰ ਕਰਨਗੇ।" ਕਾਕੇ ਨੇ ਮਾਣ ਨਾਲ ਗੁੱਜਰ ਨੂੰ ਦੱਸਿਆ ਤੇ ਸਾਰਾ ਕੁਝ ਗੁੱਜਰ ਨੂੰ ਸਮਝਾਉਂਦਾ ਤੁਰਿਆ। "ਲਓ ਬਾਬੇ ਵੀ ਆ ਗਏ।" ਤੁਰੇ ਜਾਂਦੇ ਗੁੱਜਰ ਨੇ ਕਾਕੇ ਨੂੰ ਦੱਸਿਆ ਤੇ ਆਪ ਬਾਬਿਆਂ ਨੂੰ ਫ਼ਤਿਹ ਬੁਲਾ ਕੇ ਤਬੇਲੇ 'ਚ ਘੋੜੇ 'ਤੇ ਚੜ੍ਹ ਆਪਣੇ ਮਿਸ਼ਨ 'ਤੇ ਚੱਲ ਪਿਆ। "ਛੋਟੇ ਵੀਰ, ਆਹ ਚੱਕ, ਸਾਂਭ ਆਪਣਾ ਸਮਾਨ।" ਆਪਣੇ ਉੱਪਰੋਂ ਭੂਰੀ ਦੀ ਬੁੱਕਲ ਖੋਲ੍ਹਦਿਆਂ ਮੋਹਣੇ ਤੇ ਉਹਦੇ ਨਾਲ ਦੇ ਸਾਥੀਆਂ ਨੇ ਕਾਕੇ ਨੂੰ ਆਖਿਆ। ਅੰਗਰੇਜ਼ੀ ਸਰਕਾਰ ਦਾ ਆਲਾ ਦਰਜੇ ਦਾ ਲੁੱਟਿਆ ਅਸਲਾ ਕਾਕੇ ਅੱਗੇ ਰੱਖਦੇ ਹੋਏ ਮੋਹਣੇ ਨੇ ਕਿਹਾ ਕਿ ਬਹੁਤ ਹੋਵੇਗਾ ਜਾਂ ਹੋਰ ਚਾਹੀਦਾ ਬਈ? ਹੁਣ ਦੱਸ ਦੇ, ਫੇਰ ਨਾ ਆਖੀਂ ਵੀ ਘੱਟ ਰਹਿ ਗਈ। ਮੋਹਣੇ ਨੇ ਹੱਸਦੇ ਹੋਏ ਕਾਕੇ ਨੂੰ ਆਖਿਆ। ਇੰਨਾ ਵਧੀਆ ਤੇ ਨਵੀਂ ਕਿਸਮ ਦਾ ਅਸਲਾ ਦੇਖ ਕੇ ਕਾਕਾ ਤੇ ਹੈਰਾਨ ਹੀ ਰਹਿ ਗਿਆ। "ਬਾਬਾ, ਇਹ ਤਾਂ ਕਮਾਲ ਹੀ ਕਰਤੀ ਤੁਸੀਂ। ਇੰਨੇ ਅਸਲੇ ਨਾਲ ਤਾਂ ਜੰਗ ਫ਼ਤਿਹ ਕਰ ਲਈਏ ਬਾਬਾ ਆਪਾਂ। ਇਹ ਤਾਂ ਮੁੱਠੀ ਭਰ ਸੁਨਿਆਰੇ ਆ। ਮੈਂ ਤੁਹਾਡਾ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲਾਂਗਾ ਬਾਬਾ।" ਉਸਨੇ ਉੱਠ ਕੇ ਮੋਹਣੇ ਨੂੰ ਜੱਫੀ ਪਾਉਂਦਿਆਂ ਕਿਹਾ। "ਹੁਣ ਤੁਸੀਂ ਆਰਾਮ ਕਰੋ ਤੇ ਮੈਂ ਤੁਹਾਡੇ ਲਈ ਕੁਝ ਖਾਣ-ਪੀਣ ਨੂੰ ਭੇਜਦਾਂ।" ਕਾਕੇ ਨੇ ਸੱਭੂ ਨੂੰ ਆਵਾਜ਼ ਮਾਰੀ ਤੇ ਕਿਹਾ, "ਧਰਮੂ ਪੰਡਤ ਨੂੰ ਆਖ ਕਿ ਬਾਬਿਆਂ ਦੇ ਖਾਣ-ਪੀਣ ਦਾ ਪ੍ਰਬੰਧ ਕਰੇ ਤੇ ਉਹਨਾਂ ਦੇ ਕਮਰੇ ਵਿੱਚ ਭੇਜ ਦੇਵੇ।" ਇੱਧਰ ਵਿਆਹ ਵਿੱਚ ਨੇਕਾ ਰਾਜਾ ਕੋਈ ਸਮਾਨ ਸੀਧਾ ਲੈਣ ਵਾਸਤੇ ਸਵਾਦ ਵੱਲ ਆਇਆ ਤਾਂ ਪਿੰਡ 'ਚੋਂ ਨੇਕੇ ਦੀ ਭਰਜਾਈ ਲੱਗਦੀ ਧੰਨ ਕੌਰ ਨੇ ਨੇਕੇ ਦੀ ਭੁਗਤ ਸਵਾਰ ਦਿੱਤੀ। ਮੱਕੀ ਦਾ ਦਾਣਾ ਕੋਠੇ ਤੇ, ਵਿਚੋਲਾ ਬਿਠਾਉਣਾ ਚੋਟੇ ਤੇ। ਮੱਕੀ ਦਾ ਦਾਣਾ ਕਾਂ ਕੋਲੇ, ਵਿਚੋਲਾ ਤਾਂ ਰੋਏ ਮਾਂ ਕੋਲੇ। ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਵਿਚਾਰੇ ਤਰਸਣਗੇ। ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਵਿਚਾਰੇ ਤਰਸਣਗੇ। ਕਿਉਂ ਵੱਡੇ ਭਾਈ, ਹੋਰ ਜਾ ਭਾਬੀ ਧੰਨ ਕੌਰ ਦੇ ਨੇੜੇ? ਗੋਪਾਲੇ ਨੇ ਛੋਟੇ ਭਰਾ ਕਸ਼ਮੀਰ ਸਿਉਂ ਨੇ ਟਿੱਚਰ ਕਰਦਿਆਂ ਨੇਕੇ ਰਾਜੇ ਨੂੰ ਕਿਹਾ, ਜੋ ਧੰਨ ਕੌਰ ਨੂੰ ਵੀ ਸੁਣ ਗਿਆ ਸੀ। ਉਹਨੇ ਕਸ਼ਮੀਰੇ ਤੇ ਉਹਦੇ ਭਾਰੇ ਸਰੀਰ ਵਾਲੀ ਘਰਵਾਲੀ ਸੁਰਜੀਤ ਕੌਰ ਨੂੰ ਵੀ ਸੁਣਾ ਕੇ ਕਿਹਾ, ਦਿਲ ਮੰਗਦਾ, ਦਿਲ ਮੰਗਦਾ, ਦੇਈਂ ਅਖਰੋਟ ਕੁੜੇ ਦਿਲ ਮੰਗਦਾ। ਕਸ਼ਮੀਰ ਸਿਉਂ ਤਾਂ ਸੁੱਕ ਕੇ ਲੱਕੜੀ ਹੋ ਗਿਆ, ਸੁਰਜੀਤ ਕੌਰ ਤਾਂ ਹੋ ਗਈ ਤੋਪ ਕੁੜੇ ਦਿਲ ਮੰਗਦਾ, ਦਿਲ ਮੰਗਦਾ, ਦੇਈਂ ਅਖਰੋਟ ਕੁੜੇ ਦਿਲ ਮੰਗਦਾ। ਕਿਉਂ, ਹੋਰ ਛੇੜ ਆਪਦੀ ਲੱਗਦੀ ਨੂੰ? ਨੇਕੇ ਰਾਜੇ ਨੇ ਕਸ਼ਮੀਰ ਸਿਉਂ ਨੂੰ ਹੱਸਦੇ ਹੋਏ ਆਖਿਆ ਤੇ ਕਸ਼ਮੀਰ ਸਿਉਂ ਸਣੇ ਸਾਰੇ ਹਲਵਾਈ ਅਤੇ ਪਰੀਹੇ ਨੂੰ ਵੀ ਹੱਸਣ ਲੱਗ ਪਏ। ਪਿੰਡ ਦੇ ਮੁੰਡੇ ਸਮਾਨ ਸੀਧਾ ਚੁੱਕਣ ਬਹਾਨੇ ਬਣੀਆਂ-ਠਣੀਆਂ ਮੇਲਣਾਂ ਨੂੰ ਵੇਖਦੇ।
ਇੱਧਰ-ਉੱਧਰ ਕੰਮ ਧੰਦਾ ਕਰਦੇ ਫਿਰਦੇ, ਇੱਕ ਦੂਜੇ ਨੂੰ ਕੂਹਣੀ ਮਾਰ ਕੇ ਇਸ਼ਾਰਿਆਂ ਨਾਲ ਗੱਲਾਂ ਕਰਦੇ ਤੇ ਦੋ-ਚਾਰ ਦਿਨ ਪਹਿਲਾਂ ਵਿਆਹ ਦੀ ਤਿਆਰੀ 'ਚ ਸਵਾਏ ਕੁੜਤੇ ਚਾਦਰੇ, ਮਾਵੇ ਵਾਲੀਆਂ ਪੱਗਾਂ ਤੇ ਨਾਈ ਤੋਂ ਖੱਤ ਕਢਵਾ ਕੇ ਖੜ੍ਹੀਆਂ ਕੀਤੀਆਂ ਮੁੱਛਾਂ ਨੂੰ ਤਾਅ ਦਿੰਦੇ ਤੇ ਪੈਲਾਂ ਪਾਉਂਦੇ ਫਿਰਦੇ। ਬਾਰ-ਬਾਰ ਮੇਲਾਂ ਨਾਲ ਗੱਲਾਂ ਕਰਨ ਦਾ ਬਹਾਨਾ ਭਾਲਦੇ ਰਹਿੰਦੇ। "ਤਾਈ, ਆਹ ਜਲਦੀ-ਜਲਦੀ ਮਟਰ ਕੱਢ ਲਓ। ਆਹ ਆਲੂ ਮੈਂ ਨਾਨਕਿਆਂ ਨੂੰ ਫੜਾ ਦਿੰਨਾਂ, ਉਹ ਚੀਰ ਦੇਣਗੀਆਂ। ਨਾਨਕਾ ਮੇਲ ਆਸਤੇ ਸਬਜ਼ੀ ਬਣਾਉਣੀ ਆ ਨਾ।" ਗੋਪਾਲੇ ਦੇ 18-20 ਸਾਲਾਂ ਦੇ ਭਤੀਜੇ ਬਿੰਦਰ ਨੇ ਧੰਨ ਕੌਰ ਨੂੰ ਹੱਸਦੇ ਹੋਏ ਆਖਿਆ ਤੇ ਪਰਤਾਪੀ ਦੀਆਂ ਮਾਸੀਆਂ ਕੋਲ ਬੈਠ ਕੇ ਉਹਨਾਂ ਨਾਲ ਆਲੂ ਚੀਰਨ ਦਾ ਬਹਾਨਾ ਬਣਾ ਕੇ ਗੱਲਾਂ ਮਾਰਨ ਲੱਗ ਜਾਂਦਾ।